ਦਿਵਾਲੀ ਦੀ ਰਾਤ ਪੰਜਾਬ 'ਚ ਵਾਪਰੀ ਰੂਹ ਕੰਬਾਊ ਘਟਨਾ।
ਤੇ ਇਹੋ ਹੀ ਸਾਨੂੰ ਇਹ ਹੁਣ ਭਾਣੇ ਤਾਂ ਨਹੀਂ ਪਤਾ ਵੀ ਇਹ ਮੁੰਡੇ ਚਾਰੇ ਪੰਜੇ ਸਾਡੇ ਉਹਨੂੰ ਕੀ ਕੁੱਟਣ ਡੇ ਸੀ ਜਾਂ ਕੀ ਕਰਨ ਲੱਗੇ ਤੇ ਬਲਾਸਟ ਹੋਇਆ ਵਾ। ਤੇ ਜੀ ਹੈਗੇ ਜੇ ਭਾਜੀ ਪੰਜ ਦੇ ਮੁੰਡੇ ਨੇ ਤੇ ਦੋ ਲੇਡੀਜ਼ ਨੇ ਜਿਹੜੀਆਂ ਉਹਨਾਂ ਨੂੰ ਸੱਦਣ ਆਈਆਂ ਸੀ ਵੀ ਆਓ ਅੰਦਰ ਪ੍ਰਸ਼ਾਦਾ ਪਾਣੀ ਪੱਕਾ ਤੇ ਤੁਸੀਂ ਆ ਲਓ, ਆਉਂਦੀਆਂ ਸੀ ਉਹ ਸੱਦਣ। ਤੇ ਉਹ ਜਦੋਂ ਉਹ ਕਿਤੇ ਆਈਆਂ ਤੇ ਉਹ ਵੀ ਲਪੇਟ ਚ ਆ ਗਈਆਂ।
ਘਰ 'ਚ ਹੋਇਆ ਜ਼ਬਰਦਸਤ ਬਲਾਸਟ, ਪਰਿਵਾਰ ਦੇ ਸੱਤ ਜੀ ਗੰਭੀਰ ਜ਼ਖਮੀ।
ਤਾਂ ਇੱਥੇ ਪਿਆ ਸੀ ਕੋਈ ਇੱਥੇ ਇਸ ਤਰ੍ਹਾਂ ਖਿਲਰਿਆ ਪੁਲਰਿਆ ਤੇ ਹਨੇਰਾ ਬਹੁਤ ਸੀ, ਹਨੇਰਾ ਬੜਾ ਸੀ ਤੇ ਇਹਨਾਂ ਮਾਰੀਆਂ ਚੀਕਾਂ ਚੂਕਾਂ ਤੇ ਕੋਈ ਲਾਗੋਂ ਗੁਆਂਢੀ ਆਏ ਉਸੇ ਵੇਲੇ ਭੱਜੇ।
ਤੇ ਉਹਦੇ ਵਿੱਚ ਤਿੰਨ ਮੁੰਡੇ ਆ, ਇਹ ਮਤਲਬ ਵੀਹਾਂ ਕੁ ਸਾਲਾਂ ਦੀ, ਅਠਾਰਾਂ ਸਾਲਾਂ ਦੀ ਕਿਸੇ ਦੀ ਉਮਰ ਆ, ਕਿਸੇ ਦੀ ਸਤਾਰਾਂ ਸਾਲ ਉਮਰ ਆ। ਤੇ ਬਹੁਤ ਕੰਡੀਸ਼ਨ ਬਹੁਤ ਮਾੜੀ ਉਹਨਾਂ ਦੀ।
ਦੋ ਦੀਆਂ ਬਾਹਾਂ ਤੇ ਮੂੰਹ ਅੱਡਿਆ, ਹਾਲਤ ਬਣੀ ਗੰਭੀਰ।
ਵੈਂਟੀਲੇਟਰ ਤੇ ਦੋ ਤਿੰਨ ਜਣੇ, ਕੋਈ ਨੂੰ ਜਵਾਬ ਮਿਲ ਗਿਆ, ਕੋਈ ਦੀ ਅੱਖਾਂ ਦੀ ਰੋਸ਼ਨੀ ਚਲੀ ਗਈ ਇੱਕ ਅੱਧੇ ਦੀ। ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ ਪਰਿਵਾਰ ਦਾ ਜੀ।
ਬਸ ਨਾਲ ਸਾਂਝੇ।
ਹਾਂ, ਨਾ ਸਹਿਣ ਯੋਗ ਹੈ ਜੀ, ਬਹੁਤ ਮਤਲਬ ਇੱਕ ਪੀੜ੍ਹੀ ਖਤਮ ਹੋਣ ਵਾਲੀ ਗੱਲ ਹੈ ਜੀ।
ਪਟਾਸ ਨੂੰ ਕੁੱਟਣਾ ਦੱਸਿਆ ਜਾ ਰਿਹਾ ਹੈ ਧਮਾਕੇ ਦੀ ਵਜ੍ਹਾ।
ਆਪਣੇ ਕੋਲੋਂ ਹੀ ਕੋਈ ਆਪਣਾ ਕਿ ਪਟਾਸ਼ ਵਗੈਰਾ ਤੇ ਲਿਆ ਕੇ ਤੇ ਖਰੀਦ ਕੇ ਉਹਦਾ ਤੇ ਪਟਾਕੇ ਤਿਆਰ ਕਰ ਰਹੇ ਆ। ਇਸ ਸੰਬੰਧੀ ਬਲਾਸਟ ਹੋਇਆ ਵਾ। ਉਹਦੇ ਵਿੱਚ ਪੰਜ ਜੈਂਟਸ ਆ ਤੇ ਦੋ ਤੇ ਲੇਡੀਜ਼ ਨੇ ਤੇ ਜ਼ਖਮੀ ਹੋ ਗਏ।
ਅੱਛਾ ਜੀ।
ਜੀ ਹਾਂ, ਪੰਜਾਬ 'ਚ ਦਿਵਾਲੀ ਦੀ ਰਾਤ ਇੱਕ ਵੱਡੀ ਦਰਦਨਾਕ ਘਟਨਾ ਵਾਪਰੀ ਹੈ। ਘਰ 'ਚ ਜ਼ਬਰਦਸਤ ਧਮਾਕਾ ਹੋਇਆ ਹੈ, ਬਲਾਸਟ ਹੋਇਆ ਹੈ। ਜਾਣਕਾਰੀ ਮੁਤਾਬਕ ਇਸ ਧਮਾਕੇ 'ਚ ਪਰਿਵਾਰ ਦੇ ਸੱਤ ਜੀ ਉੱਡ ਗਏ, ਸੱਤਾਂ ਦੇ ਗੰਭੀਰ ਸੱਟਾਂ ਲੱਗੀਆਂ ਨੇ। ਧਮਾਕਾ ਇੰਨਾ ਭਿਆਨਕ ਸੀ ਕਿ ਕੁਝ ਲੋਕਾਂ ਦੇ ਚਿਹਰੇ ਤੋਂ ਪਛਾਣ ਤੱਕ ਵੀ ਨਹੀਂ ਆ ਰਹੀ। ਜ਼ਖਮੀ ਇਹਨਾਂ ਲੋਕਾਂ ਦੀਆਂ ਤਸਵੀਰਾਂ ਨੂੰ ਸਕਰੀਨ ਤੇ ਦਿਖਾਇਆ ਵੀ ਨਹੀਂ ਜਾ ਸਕਦਾ। ਦੱਸਿਆ ਜਾ ਰਿਹਾ ਹੈ ਕਿ ਪਟਾਕੇ ਪਾਉਂਦੇ ਸਮੇਂ ਘਰ 'ਚ ਹੀ ਪਰਿਵਾਰ ਵੱਲੋਂ ਪਟਾਸ ਨੂੰ ਕੁੱਟਿਆ ਜਾ ਰਿਹਾ ਸੀ, ਜਿਸ ਕਰਕੇ ਇਹ ਧਮਾਕਾ ਹੋ ਗਿਆ ਤੇ ਪਰਿਵਾਰ ਦੇ ਇਹਨਾਂ ਜੀਆਂ ਦਾ ਭਾਰੀ ਨੁਕਸਾਨ ਹੋ ਗਿਆ। ਇਸ ਧਮਾਕੇ ਤੋਂ ਬਾਅਦ ਘਰ 'ਚ ਚੀਕ ਚਿਹਾੜਾ ਮਚ ਗਿਆ। ਵੱਡੀ ਗਿਣਤੀ 'ਚ ਲੋਕ ਮੌਕੇ ਤੇ ਇਕੱਠੇ ਹੋ ਗਏ, ਜਿਨ੍ਹਾਂ ਵੱਲੋਂ ਜ਼ਖਮੀਆਂ ਨੂੰ ਤੁਰੰਤ ਚੁੱਕ ਕੇ ਹਸਪਤਾਲ 'ਚ ਦਾਖਲ ਕਰਵਾਇਆ ਗਿਆ, ਜਿੱਥੇ ਪੀੜਤਾਂ ਦਾ ਇਲਾਜ ਚੱਲ ਰਿਹਾ ਹੈ ਤੇ ਹਾਲਤ ਗੰਭੀਰ ਬਣੀ ਹੋਈ ਦੱਸੀ ਜਾ ਰਹੀ ਹੈ। ਇਸ ਘਟਨਾ ਤੋਂ ਬਾਅਦ ਪੂਰੇ ਇਲਾਕੇ 'ਚ ਸਨਸਨੀ ਫੈਲ ਚੁੱਕੀ ਹੈ, ਲੋਕਾਂ 'ਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ।
ਭਾਜੀ ਇਹਦੇ ਮੁੰਡੇ ਆਤਿਸ਼ਬਾਜ਼ੀ ਚਲਾਉਣ ਡੇ, ਇਹ ਨਾ ਕਿਤੇ ਉਹ ਪਟਾਸ ਲਿਆ ਕੇ ਤੇ ਉਹਨਾਂ ਚਲਾਈ ਇਹਦੇ ਵਿੱਚ ਆ ਜਿਹੜੀ ਮੁੰਡੇ ਚਲਾਉਂਦੇ ਆ।
ਅੱਛਾ।
ਤੇ ਇਹੋ ਹੀ ਸਾਨੂੰ ਇਹ ਹੁਣ ਭਾਣੇ ਤਾਂ ਨਹੀਂ ਪਤਾ ਵੀ ਇਹ ਮੁੰਡੇ ਚਾਰੇ ਪੰਜੇ ਸਾਡੇ ਉਹਨੂੰ ਕੀ ਕੁੱਟਣ ਡੇ ਸੀ ਜਾਂ ਕੀ ਕਰਨ ਲੱਗੇ ਤੇ ਬਲਾਸਟ ਹੋਇਆ ਵਾ।
ਹਾਂਜੀ।
ਇਹ ਉਹਦੇ ਨਾਲ ਬੜੇ ਜ਼ਿਆਦਾ ਗੰਭੀਰ ਜ਼ਖਮੀ ਹੋ ਗਏ।
ਕਿੰਨੇ ਜੀ ਨੁਕਸਾਨ ਹੋਇਆ, ਕਿੰਨੇ ਕੁ ਜੀ?
ਤੇ ਜੀ ਹੈਗੇ ਜੇ ਭਾਜੀ ਪੰਜ ਦੇ ਮੁੰਡੇ ਨੇ ਤੇ ਦੋ ਲੇਡੀਜ਼ ਨੇ, ਜਿਹੜੀਆਂ ਉਹਨਾਂ ਨੂੰ ਸੱਦਣ ਆਈਆਂ ਸੀ ਵੀ ਆਓ ਅੰਦਰ ਪ੍ਰਸ਼ਾਦਾ ਪਾਣੀ ਪੱਕਾ ਤੇ ਤੁਸੀਂ ਆ ਲਓ, ਆਉਂਦੀਆਂ ਸੀ ਉਹ ਸੱਦਣ ਇਹਨਾਂ। ਤੇ ਉਹ ਜਦੋਂ ਉਹ ਕਿਤੇ ਆਈਆਂ ਤੇ ਉਹ ਵੀ ਲਪੇਟ ਚ ਆ ਗਈਆਂ।
ਸਾਹਮਣੇ ਘਰ ਵਾਲੇ?
ਹਾਂ, ਇਹਨਾਂ ਦੇ ਜੋ- ਇਹਦੇ ਜਵਾਈ ਤੇ ਇੱਕ ਇਹਦਾ ਬੇਟਾ, ਦੋ ਇਹਦੇ ਨੇ।
ਅੱਛਾ ਅੱਛਾ।
ਹਾਂਜੀ, ਮੇਰੇ ਹਾਂਜੀ, ਮੇਰੇ ਭਤੀਜੇ ਆ।
ਦੋ ਪਰਿਵਾਰਾਂ ਦੇ?
ਇੱਥੇ ਪਿਆ ਸੀ ਕੋਈ, ਇੱਥੇ ਇਸ ਤਰ੍ਹਾਂ ਖਿਲਰਿਆ ਪੁਲਰਿਆ ਤੇ ਹਨੇਰਾ ਬਹੁਤ ਸੀ, ਹਨੇਰਾ ਬੜਾ ਸੀ ਤੇ ਇਹਨਾਂ ਮਾਰੀਆਂ ਚੀਕਾਂ ਚੂਕਾਂ ਤੇ ਕੋਈ ਇੱਥੋਂ ਲਾਗੋਂ ਗੁਆਂਢੀ ਆਏ, ਉਸੇ ਵੇਲੇ ਭੱਜੇ ਤੇ ਫੜ ਕੇ ਇੱਕ ਗੱਡੀ ਪ੍ਰਾਹੁਣੇ ਦੀ ਸੀ, ਉਹ ਆਪਾਂ ਕੱਢੀ ਉਹਨੇ ਮੁੰਡੇ ਨੇ, ਤੇ ਇੱਕ ਆਪਾਂ ਮੁੰਡੇ ਡਰੇ ਲੈ ਤੇ ਪਾ ਕੇ ਲੈ ਗਏ।
ਖਿੱਲਰ ਪੁੱਲਰ ਗਏ। ਹੂੰ। ਹਾਂਜੀ।
ਮੈਂ ਬਾਅਦ ਚ ਗਿਆ ਨਾ ਵੀਰਾਂ ਨੂੰ ਲੈ ਕੇ ਨਾਲ।
ਇੰਨੀ ਮਾਤਰਾ 'ਚ ਨਿਆਣਿਆਂ ਨੂੰ ਨਹੀਂ ਦੇਣੀ ਚਾਹੀਦੀ। ਹਾਂਜੀ, ਇਹ ਹਾਦਸਾ ਇਹ ਕਾਰਨ ਬਣਿਆ ਜੀ।
ਕਿੰਨੇ ਜੀ ਜ਼ਖਮੀ ਹੋਏ ਇਹਦੇ ਵਿੱਚ?
ਇਹਦੇ ਵਿੱਚ ਸੱਤ ਜੀ ਜ਼ਖਮੀ ਜੀ, ਦੋ ਲੇਡੀਜ਼ ਤੇ ਪੰਜ ਜੈਂਟਸ, ਤੇ ਉਹਦੇ ਵਿੱਚ ਤਿੰਨ ਮੁੰਡੇ ਆ, ਇਹ ਮਤਲਬ ਵੀਹਾਂ ਕੁ ਸਾਲਾਂ ਦੀ, ਅਠਾਰਾਂ ਸਾਲਾਂ ਦੀ ਕਿਸੇ ਦੀ ਉਮਰ ਆ, ਕਿਸੇ ਦੀ ਸਤਾਰਾਂ ਸਾਲ ਉਮਰ ਆ। ਤੇ ਬਹੁਤ ਕੰਡੀਸ਼ਨ ਬਹੁਤ ਮਾੜੀ ਉਹਨਾਂ ਦੀ। ਵੈਂਟੀਲੇਟਰ ਤੇ ਦੋ ਤਿੰਨ ਜਣੇ, ਕੋਈ ਨੂੰ ਜਵਾਬ ਮਿਲ ਗਿਆ, ਕੋਈ ਦੀ ਅੱਖਾਂ ਦੀ ਰੋਸ਼ਨੀ ਚਲੀ ਗਈ ਇੱਕ ਅੱਧੇ ਦੀ। ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ ਪਰਿਵਾਰ ਦਾ ਜੀ।
ਬਾਜੀ ਨਾਲ ਸਾਂ ਹੋ।
ਹਾਂ, ਨਾ ਸਹਿਣ ਯੋਗ ਹੈ ਜੀ, ਬਹੁਤ ਮਤਲਬ ਇੱਕ ਪੀੜ੍ਹੀ ਖਤਮ ਹੋਣ ਵਾਲੀ ਗੱਲ ਹੈ ਜੀ।
ਇਹ ਰੌਂਗਟੇ ਖੜੇ ਕਰਦੀਆਂ ਤਸਵੀਰਾਂ, ਇਹ ਘਟਨਾ ਗੁਰਦਾਸਪੁਰ ਤੋਂ ਸਾਹਮਣੇ ਆਈ ਹੈ, ਜਿੱਥੋਂ ਦੇ ਪਿੰਡ ਧਰਮਾਬਾਦ 'ਚ ਵੱਡੀ ਮੰਦਭਾਗੀ ਘਟਨਾ ਵਾਪਰੀ ਹੈ। ਇਸ ਘਟਨਾ ਤੋਂ ਬਾਅਦ ਆਖਰ ਮੌਕੇ ਤੇ ਪਹੁੰਚੀ ਪੁਲਿਸ ਦਾ ਕੀ ਕਹਿਣਾ, ਇਹ ਤੁਸੀਂ ਉਹਨਾਂ ਦੇ ਮੂੰਹੋਂ ਹੀ ਸੁਣ ਲਓ।
ਗੁਰਨਾਮ ਸਿੰਘ ਤੇ ਸਤਨਾਮ ਸਿੰਘ ਦੋਵੇਂ ਦੇ ਭਰਾ ਨੇ, ਇਕੱਠੇ ਰਹਿੰਦੇ ਆ ਤੇ ਡੇਰੇ ਤੇ ਪਿੰਡ ਤੋਂ ਬਾਹਰ-ਬਾਹਰ ਰਹਿੰਦੇ ਆ। ਇਹਨਾਂ ਦੇ ਬੱਚੇ ਕਿਤੇ ਰਾਤ ਤੇ ਦੀਵਾਲੀ ਹੋਣ ਕਰਕੇ ਪਟਾਕੇ ਚਲਾ ਰਹੇ ਸੀਗੇ। ਇਹਨਾਂ ਨੇ ਸਰ ਆਪਣੇ ਕੋਲੋਂ ਹੀ ਕੋਈ ਆਪਣਾ ਤੇ ਪਟਾਸ਼ ਵਗੈਰਾ ਤੇ ਲਿਆ ਕੇ ਤੇ ਖਰੀਦ ਕੇ ਉਹਦਾ ਤੇ ਪਟਾਕੇ ਤਿਆਰ ਕਰ ਰਹੇ ਸੀਗੇ।
ਹਾਂਜੀ।
ਇਸ ਸੰਬੰਧੀ ਬਲਾਸਟ ਹੋਇਆ ਵਾ, ਉਹਦੇ ਵਿੱਚ ਪੰਜ ਜੈਂਟਸ ਆ ਤੇ ਦੋ ਤੇ ਲੇਡੀਜ਼ ਨੇ ਜਿਹੜੇ ਤੇ ਜ਼ਖਮੀ ਹੋਏ ਆ, ਸੱਤ ਜਣੇ।
ਅੱਛਾ ਜੀ। ਸੱਤ ਜਣੇ ਹੋ ਗਏ।
ਅਸੀਂ ਸਰ ਐਫ ਐਸ ਐਲ ਦੀ ਟੀਮ ਬੁਲਾਈ ਆ।
ਹਾਂਜੀ।
ਪਹਿਲਾਂ ਤੇ ਜਿਹੜਾ ਬਲਾਸਟ ਹੋਇਆ ਜੀ, ਉਸ ਬਲਾਸਟ ਬਾਰੇ ਤੇ ਪਤਾ ਕਰਾਵਾਂਗੇ ਕਿ ਕਿਸ ਚੀਜ਼ ਦਾ ਸੀਗਾ।
ਹਾਂਜੀ। ਹਾਂਜੀ।
ਹਾਂਜੀ, ਉਸ ਤੋਂ ਬਾਅਦ ਸਰ ਜਿਹੜੇ ਆਪਣਾ ਅਹ, ਤੇ ਜ਼ਖਮੀ ਨੇ ਉਹਨਾਂ ਨੂੰ ਹਸਪੀਟਲ ਤੇ ਭੇਜਿਆ ਗਿਆ ਵਾ।
ਹਾਂਜੀ।
ਸਭ ਤੋਂ ਪਹਿਲਾਂ ਉਹਨਾਂ ਦਾ ਇਲਾਜ ਕਰਾਉਣਾ ਸਾਡੀ ਪ੍ਰਾਇਓਰਟੀ।
ਹਾਂਜੀ।
ਸਾਹਮਣੇ ਆਈ ਇਸ ਘਟਨਾ ਨੇ ਹਰ ਇੱਕ ਨੂੰ ਹਿਲਾ ਕੇ ਰੱਖ ਦਿੱਤਾ ਹੈ। ਹਰ ਕੋਈ ਇਸ ਘਟਨਾ ਨੂੰ ਦੇਖ ਦਹਿਲ ਉੱਠਿਆ, ਸਹਿਮ ਉੱਠਿਆ। ਵੱਡਾ ਸਵਾਲ ਇਹੋ ਖੜਾ ਹੋ ਰਿਹਾ ਹੈ ਕਿ ਆਖਰ ਇਹ ਇੰਨੀ ਵੱਡੀ ਘਟਨਾ ਵਾਪਰੀ ਕਿਵੇਂ ਹੈ? ਕੀ ਕਿਸੇ ਦੀ ਗਲਤੀ ਕਾਰਨ ਇਹ ਇੰਨੀ ਵੱਡੀ ਘਟਨਾ ਵਾਪਰੀ ਹੈ ਜਾਂ ਫਿਰ ਵਜ੍ਹਾ ਕੋਈ ਹੋਰ ਹੈ? ਫਿਲਹਾਲ ਦੇਖਣਾ ਹੋਵੇਗਾ ਆਖਰ ਜਾਂਚ 'ਚ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। Jagbani ਟੀਵੀ ਲਈ ਬਿਸ਼ੰਬਰ ਬਿੱਟੂ ਦੀ ਰਿਪੋਰਟ।